Audio Jungle.
ਲਿਖਿਆ ਗਿਆ, ਉਹਦੇ ਬਾਰੇ ਕੀ ਜਾਣਕਾਰੀ?
ਅੱਜ ਬਹੁਤ ਵਧੀਆ ਹੈ ਕਿ ਜੋ ਅੱਜ ਫਸਟ ਸੰਡੇ ਜੋ ਚਰਚ ਦੀ ਓਪਨਿੰਗ ਹੈ, ਔਰ ਇਹ 'ਚ ਇਹੀ ਰੀਜ਼ਨ ਹੈ ਕਿ ਜੋ ਵੀ ਲੋਕ ਥੱਕੇ ਹੋਏ ਨੇ, ਬੋਝ ਦੱਬੇ ਹੋਏ ਨੇ, ਕਿਉਂਕਿ ਪਰਮੇਸ਼ਰ ਵਚਨ ਦੱਸਦਾ ਮੱਤੀ 11 ਉਹਦਾ 28 ਵਿੱਚ, "ਇਹ ਸਭ ਲੋਗੋ, ਬੋਝ ਦਾ ਦੱਬੇ ਲੋਗੋ, ਮੇਰੇ ਪਾਸ ਆਓ ਤੇ ਮੈਂ ਤੁਹਾਨੂੰ ਵਿਸ਼ਰਾਮ ਦੂੰਗਾ।" ਔਰ ਅੱਜ ਇਸੀ ਲਈ ਜੋ ਚਰਚ ਦੀ ਓਪਨਿੰਗ ਕੀਤੀ ਗਈ ਹੈ, ਔਰ ਨਾਲ ਹੀ ਨਾਲ ਜੋ ਵੀ ਸਾਡੇ ਕਿਸਾਨ ਵੀਰ ਜੋ ਸੰਘਰਸ਼ ਕਰ ਰਹੇ ਆ, ਜੋ ਅੱਜ ਦਿੱਲੀ ਬਾਰਡਰ ਤੇ ਹੈ, ਜੋ ਵੀ ਪੀਐਮ ਮੋਦੀ ਨੇ ਜੋ ਵੀ ਕਾਲੇ ਕਾਨੂੰਨ ਨੂੰ ਲੈ ਕੇ ਮਤਲਬ ਕਿ ਅੱਜ ਜੋ ਲੋਕਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਨੇ, ਔਰ ਇਹੀ ਸਾਡੇ ਉਤਸ਼ਾਹ ਹੈ ਕਿ ਸਾਡੇ ਉਹ ਕਿ ਜਿਹੜੇ ਕਿਸਾਨ ਵੀਰ ਆ, ਉਹਨਾਂ ਲਈ ਅਸੀਂ ਮਿਲ ਕੇ ਪ੍ਰਾਰਥਨਾ ਕਰ ਸਕੀਏ ਔਰ ਜਲਦ ਖੁਦਾਵੰਦ ਉਹਨਾਂ ਨੂੰ ਜਿੱਤ ਦੇਵੇ ਔਰ ਜੋ ਪੀਐਮ ਮੋਦੀ ਹੈ ਤੇ ਉਹਨਾਂ ਦਾ ਜੋ ਵੀ ਫੈਸਲਾ ਹੋਇਆ ਉਹ ਸਹੀ ਹੋ ਸਕੇ ਔਰ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਸਹੀ ਸਲਾਮਤ ਆਪਣੇ ਘਰ ਵਿੱਚ ਹੀ ਵਾਪਸ ਆ ਸਕਣ।
ਸਭ ਤੋਂ ਪਹਿਲਾਂ ਤੇ ਸਟਾਰ ਨਿਊਜ਼ ਦਾ ਅਸੀਂ ਜੀ ਆਇਆਂ welcome ਕਰਦੇ ਔਰ ਅੱਜ ਅਸੀਂ ਇਹ ਜਗ੍ਹਾ ਪਿੰਡ ਨਾਥਪੁਰ ਨਜ਼ਦੀਕ ਕਾਦੀਆਂ ਸ਼ਹਿਰ ਇੱਕ ਨਵੇਂ ਚਰਚ ਦੀ ਓਪਨਿੰਗ ਹੈ ਕਰਨ ਜਾ ਰਹੇ ਹਾਂ ਔਰ ਬੜੀ ਖੁਸ਼ੀ ਹੈ ਕਿ ਕ੍ਰਿਸਮਸ ਡੇ ਨੂੰ ਲੈ ਕੇ ਸੰਗਤਾਂ 'ਚ ਕਾਫੀ ਉਤਸ਼ਾਹ ਹੈ, ਬੜੀ ਖੁਸ਼ੀ ਦੀ ਲਹਿਰ ਹੈ ਕਿ ਪਹਿਲਾਂ ਇਹ ਵੱਡੀ ਮਹਾਮਾਰੀ ਤੋਂ ਛੁਟਕਾਰਾ ਮਿਲਿਆ ਪੂਰੇ ਦੁਨੀਆ ਨੂੰ। ਉਸ ਲਈ ਖੁਦਾ ਦਾ thanks ਕਰਦੇ ਹਾਂ ਕਿ ਜਿਹੜੀ ਕਰੋਨਾ ਦੇ ਵਿੱਚ ਸਾਰੇ ਧਾਰਮਿਕ ਸਥਾਨ ਬੰਦ ਸੀ ਔਰ ਇਹ ਐਸੀਆਂ ਬਿਮਾਰੀਆਂ ਨੂੰ ਪਰਮੇਸ਼ਰ ਹੀ ਖਤਮ ਕਰੇ ਤਾਂ ਹੋ ਸਕਦੀ, ਇਨਸਾਨ ਨਹੀਂ ਕਰ ਸਕਦਾ। ਸੋ ਇਸ ਚੀਜ਼ ਨੂੰ ਲੈ ਕੇ ਔਰ ਇਸ ਚਰਚ ਦੀ ਓਪਨਿੰਗ ਵਾਸਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ, ਖੁਸ਼ੀ ਦੀ ਲਹਿਰ ਹੈ ਔਰ ਕ੍ਰਿਸਮਸ ਡੇ ਨਜ਼ਦੀਕ ਆ ਰਿਹਾ ਔਰ ਅਸੀਂ ਸੰਗਤਾਂ 'ਚ ਬਹੁਤ ਖੁਸ਼ੀ ਪਾਈ ਜਾ ਰਹੀ ਹੈ ਕਿ ਕ੍ਰਿਸਮਸ ਬੜੀ ਖੁਸ਼ੀਆਂ ਲੈ ਕੇ ਆਵੇ। ਔਰ ਕ੍ਰਿਸਚਨ ਯੁਵਾ ਮੋਰਚਾ ਵੱਲੋਂ ਇਹ ਬਿਆਨ ਕਰਦੇ ਹਾਂ ਕਿ ਜੋ ਕਿਸਾਨ ਅੱਜ
Audio Jungle.